ਕਿਵੇਂ ਰਾਣੇ, ਕਿੰਨਾ ਤੇਲ ਖਾ ਜਾਂਦਾ ਇਹ?
ਇਹ ਹੱਥ ਨੂੰ ਡਰਮ ਪੀਂਦਾ ਇਹ।
ਡਰਮ ਪੀ ਜਾਂਦਾ, ਢੋਲ ਪੀ ਜਾਂਦਾ ਪਿੰਡ ਜਿਵੇਂ ਕਹਿੰਦੇ ਹੁੰਦੇ ਆ।
ਦੇਖ ਲਾ। ਢੋਲ ਢੋਲ ਬਈ, ਢੋਲ ਮਾਰ।
ਢੋਲ ਪੀ ਜਾਂਦਾ ਬਾਈ ਹੱਥ ਨੂੰ ਆਹ ਹੀਟਰ ਚੱਲ।
ਉਹ ਭੱਠੀਆਂ ਨਹੀਂ ਚੱਲਦੀਆਂ ਹੁੰਦੀਆਂ ਆਪਣੇ ਉਹਦੇ ਵਾਲੀਆਂ,
ਡੀਜ਼ਲ ਵਾਲੀ ਭੱਠੀ ਵਿਆਹ 'ਚ, ਹਾਂ।
ਉਹ ਚੀਜ਼ ਹੀ ਆ।
ਉਵੇਂ ਚੱਲਦਾ।
ਚੱਲੀ ਜਾਣਾ, ਕਿਹੜਾ ਬੰਦ ਹੋਣਾ ਕਿਹੜੇ।
ਬੰਦ ਤਾਂ ਹੁੰਦਾ ਨਹੀਂ ਇਹ।
ਦੋਨੇ ਤਰ੍ਹਾਂ ਦੇ।
ਯਾਰ, ਇੰਨਾ ਤੇਲ ਪੀ ਜਾਂਦਾ, ਘੰਟੇ 'ਚ ਪੀ ਜਾਂਦਾ ਬਾਲਟੀ 20 ਲੀਟਰ ਵਾਲੀ।
ਦੋਨੇ ਤਰ੍ਹਾਂ ਦੇ ਦੋਨੇ।
ਹਾਂ, ਦੇਖ ਲੈ, 400 ਲੀਟਰ ਪੀ ਗਿਆ, ਦੋ ਡਰਮ ਪੀ ਗਿਆ, ਦੇਖ ਲੈ। ਮੈਂ ਤਾਂ ਕਹਿੰਦਾ ਉਹ ਜਿਹੜੀ ਆਪਣੇ ਟੈਂਕੀ ਜੀ ਹੁੰਦੀ, ਉਹ ਤੋਂ ਸਿੱਧਾ ਹੀ ਲਾ ਲਿਆ ਕਰੀਏ ਇਹਨੂੰ।
ਬਾਹਲਾ ਤੇਲ ਖਾਂਦੇ ਆ।
ਬਾਹਲਾ ਤੇਲ ਪੀਂਦੇ ਆ ਯਾਰ।
ਪਰ ਐਂ ਆ, ਕਹਿੰਦੇ ਲਿਆ ਦਿੰਦੇ ਆ ਨਜ਼ਾਰਾ।
ਹਾਂ, ਅੱਗ ਮਚਾਈ ਪਈ ਆ ਯਾਰ। ਹੈ ਤਾਂ ਰਾਣੇ ਧੂੰਆਂ ਹੀ ਆ ਯਾਰ ਇਹ।
ਭੱਠੀ ਵਾਂਗੂ ਹੀ ਉਵੇਂ ਹੀ, ਜਿਹੜੀ
ਧੂੰਆਂ ਹੀ ਆਉਂਦਾ ਹੈ ਤਾਂ ਕਰੇ ਮਾਲਕ।
ਫਾਇਦਾ ਬਹੁਤ ਹੈ ਚੀਜ਼ ਦਾ।
ਇਹਦਾ ਮੁੰਡੇ ਦਾ ਨਾਂ ਹੀ ਮਾਲਕ ਆ ਯਾਰ, ਕਿੱਧਰ ਨੂੰ ਜਾਈਏ ਲੈ।
ਮਨਜੀਤ ਨੂੰ ਬਸ ਇਹ ਕੀ ਕਹਿੰਦਾ ਦੱਸੀ ਮਨਜੀਤ।
ਪਿੰਡ ਵੀ ਟਰੈਕ ਹੋਊਗਾ ਤੇ।
ਹਾਂ, ਜਿਹਦੇ ਮੀਟਰ ਲਾਦਾ ਦੇਖ ਲੈ।